ਲੈ ਵੀ new Holland 25630 tracktor, 5630 ਦੋ ਟਰੈਕਟਰ ਆ, ਮੱਥ ਕੇ ਲੱਗਿਆ ਵੀ 1 ਘੰਟੇ ਦੇ ਵਿੱਚ ਪੱਧਰ ਕਰਨਾ। ਕੰਪਿਊਟਰ ਲਾਉਣ ਤੇ ਕਰ ਦੇਣਾ, ਦੇਖੋ ਬਣਦਾ ਕੀ ਆ। ਸਾਹਨ ਟਰੈਕਟਰ ਆ ਦੋਨੇ, ਕਰਾਹ ਵੀ ਵੱਡੇ ਆ ਤੇ ਟਰੈਕਟਰਾਂ ਦੀ ਸੈਟਿੰਗ ਵੀ ਇੰਨੀ ਕਰੀ ਹੋਈ ਆ ਵੀ ਖਰਚਾ ਵੀ ਬਹੁਤ ਘੱਟ ਪਾਉਣ ਤੇ ਕੁਛ ਡਰਾਈਵਰੀ ਦੇ ਸਾਰੇ ਆ। ਖਾਸ ਟਰੈਕਟਰ ਨੂੰ ਧੂੰਆਂ ਵੀ ਨਹੀਂ ਮਾਰਨ ਦੇਣਾ, ਐਵਰੇਜ ਵੀ ਪੂਰੀ ਸਹੀ ਪਾਉਣੀ ਆ ਤੇ ਵਾਹਣ ਵੀ ਪੱਧਰ ਕਰਨਾ। ਡੂਢ ਕਿੱਲਾ ਵਾਹਣ ਦਾ, ਭੱਠੇ ਵਾਲਿਆਂ ਦਾ ਪੱਟਿਆ ਹੋਇਆ ਵਾਹਣ ਹੈ, ਪੂਰਾ ਕਰੜਾ ਵਾਹਣ ਆ, ਲਾਲ ਮਿੱਟੀ ਵਾਲਾ। ਦੋ ਸਾਹਨ ਟਰੈਕਟਰ ਫਿਰਦੇ ਆ 5630, ਇੱਕ 4x4 ਆ, ਇੱਕ ਟੂ ਵੀਲ ਆ। ਇਹਨਾਂ ਦਾ ਜ਼ੋਰ ਤੇ ਪਾਵਰ ਵਧਾਈ ਹੋਈ ਆ ਪੂਰੀ। ਛੇਤੀ ਕਰਿਆ ਖਾਸ ਟਰੈਕਟਰ ਨੂੰ ਧੂੰਆਂ ਵੀ ਨਹੀਂ ਮਾਰਨ ਦੇਣਾ। ਬਹੁਤ ਘੱਟ ਚਾਂਸ ਆ ਕੋਈ ਇੱਕ ਅੱਧੇ ਵਾਰੀ, ਪਰ ਚਲੋ ਮਿੱਟੀ ਕਰੜੀ ਦੇ ਕਾਰਨ ਹੋ ਸਕਦਾ। ਜਹਾਜ਼ ਹੀ ਹੈ ਟਰੈਕਟਰ ਦਾ ਕਹਦੇ ਇਹ ਜਮਾਂ ਦਾ ਜਹਾਜ਼ ਵਾਂਗੂ ਜਾਂਦੇ ਆ, ਬੈਕ 'ਚ ਵੀ ਤੇ ਮੂਹਰੇ ਵੀ, ਸਿੰਗਲ ਦੂਜੇ 'ਚ, ਵੱਡੇ ਕਰਾਹ ਨੇ, ਪੂਰਾ ਡਾਕਰ ਵਾਹਨ ਆ। ਇਹੋ ਜਿਹਾ ਵਾਹਨ ਆ ਜਿਹੜੇ ਤੋਤੇ ਹਲ ਪਏ ਆ, ਇਹਨਾਂ ਦੀਆਂ ਸੱਬਲਾਂ ਜਿਹੀਆਂ ਦੋ ਵਾਰੀ ਦੂਹਰੀਆਂ ਕਰਤੀਆਂ। ਭੱਜਦੇ ਵਾਲੇ ਟਰੈਕਟਰ। ਵਾਹਣ ਦਾ ਫਰਕ ਆ, ਟੋਏ ਆ ਵਾਹਣ 'ਚ, ਕਿਤੇ ਫੁੱਟ, ਕਿਤੇ 1.5 ਫੁੱਟ, ਕਿਤੇ 2 ਫੁੱਟ ਉੱਚਾ, ਕਿਤੇ ਪੱਧਰ ਜਾ ਜਾਂਦਾ ਆ। ਤੇ ਜਾਂਦੇ ਤੇ ਚੀਜ਼ ਹੀ ਬੜੀ ਵਧੀਆ ਬਣਾਈ ਆ new Holland 5630। 5630 ਦੇ ਇੰਜਣ ਦਾ ਕੋਈ ਤੋੜ। ਕੁਛ ਡਰਾਈਵਰੀ ਦੇ ਵੱਧ ਸਾਰੇ ਆ ਭਾਈ ਖਰਚੇ ਦਾ ਤੇ ਕੁਛ ਟਰੈਕਟਰਾਂ ਦੀ ਸੈਟਿੰਗ ਵੀ ਬਹੁਤ ਕਰੀ ਹੋਈ ਆ। ਜੱਗਾ ਬਾਸ ਵੀ ਮੰਨਦਾ ਵੀ 5630 ਦਾ ਇੰਜਣ ਦਾ ਤਾਂ ਕੋਈ ਤੋੜ ਨਹੀਂ, ਨਾ ਇਹ ਜਿਹਾ ਇੰਜਣ ਬਣਿਆ ਤੇ ਨਾ ਬਣੇ।
ਦੇਖ, ਇੱਕ ਤੋਂ ਇੱਕ ਚੜ੍ਹਦਾ ਗਾ, ਉਹ ਤੋਂ ਵੱਧ ਜ਼ੋਰ ਲਾਉਂਦਾ, ਉਹ ਤੋਂ ਵੱਧ। ਕਰਾਹ ਵੀ ਦੇਖ, ਟਾਇਰਾਂ ਨਾਲ ਮਿੱਟੀ ਲਾ ਦਿੰਦੇ, ਹੱਕ ਨਾਲ ਮਿੱਟੀ ਲਾ ਕੇ ਤੋੜ। ਆਹ ਹਲਾਂ ਜਿਹੀਆਂ ਦੀਆਂ ਸੱਬਲਾਂ ਦੋ ਵਾਰੀ ਤੋੜਤੀਆਂ, ਦੋ ਦੋ ਤਿੰਨ ਤਿੰਨ। ਇਹੋ ਜਿਹਾ ਵਾਹਣ ਆ। ਦੇਖ ਕਰਾਹਾਂ 'ਚ ਮਿੱਟੀ ਦੇਖੋ, ਪੈਰਦਾਨਾਂ ਤੇ ਮਿੱਟੀ ਮਾਰਦੇ ਟਾਇਰਾਂ ਨਾਲ ਚੱਕ ਚੱਕ ਕੇ। ਡੂਢ ਕਿੱਲਾ ਵਾਹਣ ਦਾ ਤੇ ਮੱਥ ਕੇ ਜਮਾਂ ਬੈਠਿਆ ਵੀ ਇੱਕ ਘੰਟੇ ਦੇ ਵਿੱਚ ਪੱਧਰ ਕਰਨਾ ਹੀ ਕਰਨਾ। ਤੇਲ ਦਾ ਖਰਚਾ ਨਹੀਂ ਬਾਹਲਾ ਪੈਣ ਦੇਣਾ, ਟਰੈਕਟਰ ਤੰਗ ਨਹੀਂ ਬਾਹਲੇ ਕਰਨੇ ਤੇ ਵਾਹਣ ਪੱਧਰ ਕਰਨਾ, ਖਰਚਾ ਘੱਟ ਤੇ ਮਿੱਟੀ ਵੱਧ, ਇਹੋ ਤਰੀਕੇ ਨਾਲ ਪੱਧਰ ਕਰ। ਪੂਰਾ ਰੋਹ ਵੀ ਬਾਹਲਾ ਟਰੈਕਟਰਾਂ ਦਾ ਦੋਨਾਂ ਦਾ। ਦੇਖ ਦੂਜੇ ਹਾਈ 'ਚ ਮਿੱਟੀ ਦੇਖ ਕਰਾਹਾਂ ਦੀ। ਬਸ ਦੋ ਚਾਰ ਕਟੋਏ ਜਿਹੇ ਰਹਿ ਗਏ ਭਰਨ ਵਾਲੇ। ਮਿੱਟੀ ਪੱਟ ਜਾਂਦੇ ਆ, ਜਹਾਜ਼ ਨੇ ਜਹਾਜ਼, ਜੱਟਾਂ ਦੇ ਜਹਾਜ਼ ਕਹਿੰਦੇ ਇਹਨਾਂ ਨੂੰ। ਅਸਲ ਹਰੇਕ ਟਰੈਕਟਰ ਨੂੰ ਕਹਿੰਦੇ ਜੱਟਾਂ ਦੇ ਜਹਾਜ਼ ਤਾਂ ਆਹੀ ਨੇ ਪੰਜਾਬੀ। ਕਿਸੇ ਕੰਮ 'ਚ ਮਰਜ਼ੀ ਉਡਾ ਦਿਓ, ਕੰਮ ਵੱਧ ਤੇ ਖਰਚਾ ਘੱਟ। ਬਹੁਤ ਕੰਮ ਖਿੱਚਤਾ ਵੀ ਮੁੰਡਿਆਂ ਨੇ। ਆਹ ਹੁਣ ਆਉਂਦਾ ਬਾਈ।
ਵੀਰ ਅੰਕਲ ਨੂੰ ਕਹਿ ਦੇਣਾ ਟਰੈਕਟਰ ਲਿਆਊਗਾ ਨਾ ਹਲ ਨਾਲ ਉਹ ਕਰ।
ਹਾਂ, ਹਲ ਮਰਵਾ ਲੈਨੇ ਆ।
ਆਹ ਦੋ ਤੇ ਹਲ ਪਾ ਕੇ ਜਿਹੜੇ ਮਾੜੀਆਂ ਮੋਟੀਆਂ ਤੌੜੀਆਂ ਰਹਿ ਗਈਆਂ, ਅੱਧਾ ਘੰਟਾ ਹੋ ਗਿਆ ਤਾਂ ਲੱਗੇ ਨੂੰ।
ਹਾਂ,
ਨਾਲੇ ਉਹਨੂੰ ਕਹਿੰਦੇ ਕੱਲੂ ਕੰਪਿਊਟਰ ਲਿਆਊਗਾ।
ਚੱਲ ਹਾਂ ਕਹਦੇ ਫਿਰ।
ਘੰਟੇ ਦਾ ਕਰ ਦਿਆਂਗੇ ਹਮਾਰਾ ਆਉਣ ਵਾਲੀ।
ਇਹ ਕਰਨਾ ਭਾਈ ਘੰਟੇ ਚ ਪੱਧਰ ਹੈ। ਉਹ ਤਾਂ ਰਹਿ ਵੀ ਕੀ ਗਿਆ।
ਇੱਕ ਤੀਜਾ ਵੀ ਹੋਰ ਹਾਲੈਂਡ ਸੱਦ ਹੀ ਲਿਆ ਫਿਰ। ਕਹਿੰਦੇ ਹਲ ਜਿਹੜਾ ਮਾੜਾ ਮੋਟਾ ਰਹਿੰਦਾ ਹਲਾਂ ਨਾਲ ਲਾ ਕੇ ਦੌੜੀਆਂ ਜਿਹੀਆਂ ਪੱਟ ਕੇ ਤੇ ਲਾਈਏ ਕੰਮ ਇੱਧਰ ਕਹਿੰਦੇ। ਘੰਟਿਆਂ ਦੇ ਚੱਲਦੇ ਆ, ਕੋਈ ਐ ਨਹੀਂ ਵੀ ਠੇਕੇ ਵਾਲਾ ਕੰਮ। ਬਸ ਲੋਕ ਕਹਿੰਦੇ ਵੀ ਅਗਲੇ ਨੇ ਠੇਕਾ ਕੀਤਾ ਹੋਊ ਤਾਂ ਟਰੈਕਟਰ ਵਾਲੇ ਭਾਈ ਤਾਂ ਘੰਟਿਆਂ ਦੇ ਰੋਜ਼ਾਨਾ ਹੀ ਚੱਲਦੇ ਟਰੈਕਟਰ।